ਜਿਹੜਾ ਮਨੁੱਖ ਸੱਚਾਈ ਦੇ ਰਸਤੇ 'ਤੇ ਚੱਲਦਾ, ਜਿਹੜਾ ਮਨੁੱਖ ਕੁਝ ਨਵਾਂ ਕਰਨਾ ਚਾਹੁੰਦਾ ਹੈ, ਤਾਂ ਗੁਰੂ ਪਿਆਰਿਓ, ਉਹ ਇੱਕ ਫਿਰ ਆਪਣਾ ਨਵਾਂ ਰਸਤਾ ਵੀ ਇਖਤਿਆਰ ਕਰ ਲੈਂਦਾ ਹੈ, ਬਣਾ ਲੈਂਦਾ ਹੈ। ਇਸ ਰਸਤੇ 'ਤੇ ਦਲੇਰ ਹੀ ਚੱਲਦੇ ਨੇ। ਗੁਰੂ ਪਿਆਰਿਓ, ਬੜਾ ਸੌਖਾ ਹੁੰਦਾ ਕਹਿਣਾ, ਮੇਰੇ ਵਰਗੇ ਤਾਂ, ਸਾਡੇ ਵਰਗੇ ਤਾਂ ਬੜਾ ਰੌਲਾ ਪਾਉਂਦੇ ਨੇ ਨਾ ਵੀ ਆਓ ਭਾਈ ਬਾਬਾ ਦੀਪ ਸਿੰਘ ਵਰਗੇ ਬਣੀਏ, ਬਾਬਾ ਕਬੀਰ ਸਾਹਿਬ ਵਰਗੇ ਬਣੀਏ, ਬਾਬਾ ਨਾਮਦੇਵ ਸਾਹਿਬ ਵਰਗੇ ਬਣੀਏ, ਬਾਬਾ ਰਵਿਦਾਸ ਜੀ ਵਰਗੇ ਬਣੀਏ, ਜਾਂ ਸ਼ਹੀਦ ਭਗਤ ਸਿੰਘ ਵਰਗੇ, ਸ਼ਹੀਦ ਊਧਮ ਸਿੰਘ ਵਰਗੇ ਬਣੀਏ, ਕਰਤਾਰ ਸਿੰਘ ਸਰਾਭਾ ਵਰਗੇ ਬਣੀਏ। ਕਹਿਣਾ ਬੜਾ ਸੌਖਾ ਹੁੰਦਾ, ਪਰ ਜਦੋਂ ਉਸ ਮਾਰਗ 'ਤੇ, ਉਸ ਰਸਤੇ 'ਤੇ ਚੱਲਣਾ ਪੈਂਦਾ ਨਾ, ਫਿਰ ਪਤਾ ਉਦੋਂ ਲੱਗਦਾ, ਕਿਉਂਕਿ ਮੁਸ਼ਕਲਾਂ ਬਹੁਤ ਆਉਂਦੀਆਂ ਨੇ। ਨਾਲ ਦੇ ਜਿਹੜੇ ਜੁੜੇ ਹੁੰਦੇ ਨੇ ਨਾ, ਉਹ ਵੀ ਸਾਥ ਛੱਡ ਦਿੰਦੇ ਨੇ, ਬੰਦਾ ਇਕੱਲਾ ਹੀ ਰਹਿ ਜਾਂਦਾ। ਕਹਿਣਾ ਬੜਾ ਸੌਖਾ ਹੁੰਦਾ ਕਿ ਆਓ ਆਪਾਂ ਇਨਕਲਾਬ ਲਿਆਈਏ, ਪਰ ਜਿਹੜੇ ਇਨਕਲਾਬ ਲਿਆਉਂਦੇ ਨੇ ਉਹ ਫਿਰ ਪਰਵਾਹ ਨਹੀਂ ਕਰਦੇ, ਭਾਵੇਂ ਇਕੱਲੇ ਹੋਣ, ਭਾਵੇਂ ਸਾਰਾ ਸੰਸਾਰ ਉਹਨਾਂ ਦੇ ਨਾਲ ਖੜ੍ਹ ਜਾਵੇ। ਇੱਕ ਗੱਲ ਪੱਕੀ ਹੈ, ਜਿਹੜਾ ਵੀ ਮਨੁੱਖ ਇਸ ਸੰਸਾਰ ਦੇ ਉੱਤੇ ਇਨਕਲਾਬ ਲਿਆਉਂਦਾ ਹੈ, ਸੰਘਰਸ਼ ਕਰਦਾ ਹੈ, ਗੁਰੂ ਪਿਆਰਿਓ, ਉਹਦੇ ਨਾਲ ਬਹੁਤੀ ਭੀੜ ਨਹੀਂ ਹੁੰਦੀ। ਉਂਗਲਾਂ 'ਤੇ ਗਿਣਨ ਵਾਲੇ ਮਨੁੱਖ ਉਹਦੇ ਨਾਲ ਖੜ੍ਹਦੇ ਨੇ, ਉਂਗਲਾਂ 'ਤੇ ਗਿਣਨ ਵਾਲੇ, ਨਹੀਂ ਤਾਂ ਕਈ ਵਾਰ ਇਕੱਲੇ ਹੀ ਰਹਿ ਜਾਂਦੇ ਨੇ। ਇਸੇ ਕਰਕੇ ਉਹਨਾਂ ਨੂੰ ਕੁਰਬਾਨੀ ਵੀ ਦੇਣੀ ਪੈਂਦੀ ਹੈ, ਔਰ ਉਹ ਕੁਰਬਾਨੀ ਜਿਹੜੀ ਫਿਰ ਬਾਅਦ ਵਿੱਚ ਇੱਕ ਵੱਡਾ ਇਨਕਲਾਬ ਲੈ ਕੇ ਆਉਂਦੀ ਹੈ। ਜਦੋਂ ਇਨਕਲਾਬ ਆਉਂਦਾ, ਉਹਦੇ ਤੋਂ ਬਾਅਦ ਲੋਕ ਆਜ਼ਾਦ ਹੋ ਜਾਂਦੇ ਨੇ। ਇਨਕਲਾਬ ਤੋਂ ਬਾਅਦ ਲੋਕ ਵਧੀਆ ਤੇ ਸੋਹਣਾ ਜੀਵਨ ਬਤੀਤ ਕਰਦੇ ਨੇ। ਇਨਕਲਾਬ ਤੋਂ ਬਾਅਦ ਅੰਦਰਲਾ ਡਰ, ਭਉ ਖਤਮ ਹੋ ਜਾਂਦਾ ਹੈ। ਜਦੋਂ ਇਨਕਲਾਬ ਆਉਂਦਾ ਹੈ ਨਾ ਗੁਰੂ ਪਿਆਰਿਓ, ਫਿਰ ਉਹ ਸਰੀਰਕ ਅਤੇ ਮਾਨਸਿਕ ਤੌਰ 'ਤੇ ਸੁਤੰਤਰ ਹੋ ਜਾਂਦੇ ਨੇ। ਇਸੇ ਕਰਕੇ ਜੇ ਅਸੀਂ ਕਹਿੰਦੇ ਹਾਂ ਨਾ ਕਿ ਰਹਿਬਰਾਂ ਦੇ, ਸਤਿਗੁਰਾਂ ਦੇ, ਸ਼ਹੀਦਾਂ ਦੇ ਰਸਤੇ 'ਤੇ ਚੱਲਣਾ ਚਾਹੀਦਾ, ਤਾਂ ਇੱਕ ਗੱਲ ਯਾਦ ਰੱਖਿਓ, ਫਿਰ ਇਸ ਰਸਤੇ 'ਤੇ ਚੱਲਣ ਲੱਗਿਆ ਨਾ, ਸੂਰੀ ਉੱਪਰ ਖੇਲਣਾ ਗਿਰੈ ਤਾਂ ਠਾਹਰ ਨਾਹਿ। ਗੁਰੂ ਪਿਆਰਿਓ, ਇਹ ਤਾਂ ਨੰਗੀ ਛੁਰੀ ਦੇ ਉੱਤੇ ਚੱਲਣ ਦੇ ਬਰਾਬਰ ਹੈ। ਇਸ ਕਰਕੇ ਜਦੋਂ ਵੀ ਅਸੀਂ ਆਪਣੇ ਪੁਰਖਿਆਂ ਦੇ ਰਸਤੇ 'ਤੇ ਚੱਲਣਾ, ਤਾਂ ਇਹ ਸੋਚ ਕੇ ਚੱਲਣਾ ਕਿ ਜਦੋਂ ਵੀ ਸਾਨੂੰ ਕੁਰਬਾਨੀ ਦੀ ਜ਼ਰੂਰਤ ਪੈ ਜਾਵੇ, ਸਾਨੂੰ ਤਿਆਰ ਰਹਿਣਾ ਚਾਹੀਦਾ। ਭਾਵੇਂ ਕਿ ਇਹ ਸਮਾਂ ਨਹੀਂ, ਪਰ ਸਾਨੂੰ ਹਰ ਵੇਲੇ ਤਿਆਰ ਰਹਿਣਾ ਪੈਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਪੜ੍ਹ ਲਓ, ਸਤਿਗੁਰ ਖੁਦ ਗੁਰੂ ਨੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਸ਼ਹਾਦਤ ਵਾਲਾ ਰਸਤਾ ਵੀ ਚੁਣਿਆ, ਬੱਚਿਆਂ ਦੀਆਂ ਕੁਰਬਾਨੀਆਂ, ਗੁਰਸਿੱਖਾਂ ਦੀਆਂ ਕੁਰਬਾਨੀਆਂ ਵੀ ਦੇਣੀਆਂ ਪਈਆਂ। ਸੋ ਕਹਿਣ ਦਾ ਮਤਲਬ ਇਹ ਹੈ ਕਿ ਸਤਿਗੁਰ ਨਾਲ ਜੇ ਜੁੜੇ ਹਾਂ ਤਾਂ ਦਿਲੋਂ ਜੁੜੀਏ, ਤੇ ਜਿੱਥੇ ਮਰਜ਼ੀ ਸਾਡਾ ਸਤਿਗੁਰ ਸਾਨੂੰ ਪਰਖ ਲਵੇ, ਜਿੱਥੇ ਮਰਜ਼ੀ ਫਿਰ ਸਾਨੂੰ ਲਗਾ ਦੇਵੇ, ਫਿਰ ਉੱਥੇ ਪਿੱਛੇ ਨਹੀਂ ਹਟਣਾ ਚਾਹੀਦਾ। ਇਹਨੂੰ ਕਹਿੰਦੇ ਨੇ ਕੁਰਬਾਨੀ।